ਦੇ ਮੇਰੇ ਜਿੰਨੇ ਵੀ ਵੋਟਰਸ ਤੇ ਸਪੋਰਟਰਸ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ ਔਰ ਉਹਨਾਂ ਦੇ ਪਿਆਰ ਤੇ ਸਤਿਕਾਰ ਸਦਕਾ ਮੁਕੇਰੀਆਂ ਦੇ ਵਿੱਚ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਭਾਵੇਂ ਅਸੀਂ ਜਿੱਤ ਦਰਜ ਨਹੀਂ ਕਰ ਸਕੇ, ਪਰ ਅਸੀਂ ਜਿੱਤ ਦੇ ਬਹੁਤ ਕਰੀਬ ਪਹੁੰਚੇ। ਸੋ ਉਸ ਦੇ ਲਈ ਮੈਂ ਸਭ ਤੋਂ ਵੱਡਾ ਜੇਕਰ ਮੈਂ ਸਿਹਰਾ ਕਿਸੇ ਨੂੰ ਦੇਣਾ ਚਾਹੁੰਦਾ, ਮੁਲਤਾਨੀ ਸਾਹਿਬ ਸਾਡੇ ਹਲਕਾ ਇੰਚਾਰਜ ਨੇ, ਉਹਨਾਂ ਦੀ ਜਿਹੜੀ ਅਣਥੱਕ ਮਿਹਨਤ ਤੇ ਸਾਡੇ ਲੋਕ ਸਭਾ ਦੇ ਇੰਚਾਰਜ ਸਾਡੇ ਬਖਸ਼ੀ ਜੀ, ਇਹਨਾਂ ਵੱਲੋਂ, ਸਾਡੇ ਸੰਗਠਨ ਵੱਲੋਂ ਬਹੁਤ ਪ੍ਰਯਾਸ ਕੀਤੇ ਗਏ। ਉਹਨਾਂ ਪ੍ਰਯਾਸਾਂ ਸਦਕਾ ਔਰ ਲੋਕਾਂ ਦੇ ਸਹਿਯੋਗ ਸਦਕਾ ਇਹ ਜਿਹੜੀ ਹੈ ਅਪਾਰ ਸਫਲਤਾ ਮਿਲੀ ਹੈ। ਸੋ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ। ਔਰ ਦੂਸਰਾ, ਹਾਂਜੀ।
ਮੁਕੇਰੀਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਕੀ ਪਹਿਲ ਕਦਮੀਆਂ ਰਹਿਣਗੀਆਂ ਜੀ?
ਜਿਸ ਤਰ੍ਹਾਂ ਮੁਕੇਰੀਆਂ ਦੀ ਸਭ ਤੋਂ ਵੱਡੀ ਸਮੱਸਿਆ, ਜਿਸ ਤਰ੍ਹਾਂ ਕਿਉਂਕਿ ਹਾਈਵੇ ਤੇ ਸਿਵਲ ਹਸਪੀਟਲ ਵੀ ਹੈ ਤੇ ਜਿਸ ਤਰ੍ਹਾਂ ਦੱਸਿਆ ਕਿ ਟਰਾਮਾ ਇਸ ਰੋਡ ਤੇ ਐਕਸੀਡੈਂਟਸ ਬਹੁਤ ਨੇ। ਹਾਲਾਂਕਿ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਸਰਕਾਰ ਵੱਲੋਂ ਜਿਹੜੀ ਉਹ ਸਕੀਮ ਚਲਾਈ ਗਈ ਹੈ, ਉਸ ਦੇ ਵਿੱਚ ਸਾਨੂੰ ਬਹੁਤ ਅਪਾਰ ਸਫਲਤਾ ਮਿਲੀ ਹੈ। ਐਕਸੀਡੈਂਟ ਰੇਟ ਵੀ ਘਟਿਆ ਔਰ ਡੈਥ ਰੇਟ ਵੀ ਘਟਿਆ, ਪਰ ਉਸ ਦੇ ਬਾਵਜੂਦ ਵੀ ਟਰਾਮਾ ਸੈਂਟਰ ਜਿਹੜੇ ਉਹ ਰਿਕੁਆਇਰਡ ਨੇ ਔਰ ਪਹਿਲਾਂ ਵੀ ਇੱਥੇ ਮੁਕੇਰੀਆਂ ਸਿਵਲ ਹਸਪੀਟਲ ਦੇ ਵਿੱਚ ਪ੍ਰਪੋਜ਼ਡ ਹੈ ਟਰਾਮਾ ਸੈਂਟਰ ਤੇ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਆਪਾਂ ਜਲਦ ਤੋਂ ਜਲਦ ਇਹਨੂੰ ਜਿਹੜਾ ਇੱਥੇ ਆਪਾਂ ਲੈ ਕੇ ਆਵਾਂਗੇ ਤਾਂ ਕਿ ਸਾਡੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਘਟਣ। ਔਰ ਦੂਸਰੀ ਜਿਹੜੀ ਗੱਲ ਸਭ ਤੋਂ ਵੱਡੀ ਹੋਈ ਹੈ ਕਿ ਹੁਣੇ ਜਿਹੜੇ ਮਹਿਤਾਬਪੁਰ ਦੇ ਜਿਹੜੇ ਸਾਡੇ ਕੁਝ ਸਾਥੀ ਆਏ ਸੀ ਔਰ ਉਹਨਾਂ ਦੀ ਬਹੁਤ ਜੈਨੂਅਨ ਪ੍ਰੋਬਲਮ ਸੀ ਕਿ ਧੁੱਸੀ ਬੰਨ੍ਹ ਜਿਹੜਾ ਹੈ ਉਹ ਪ੍ਰੋਪਰਲੀ, ਉਹ ਪਾਰਸ਼ਲੀ ਰਿਪੇਅਰ ਹੋਇਆ ਹੈ, ਉਸ ਦਾ ਕੁਝ ਹਿੱਸਾ ਰਹਿੰਦਾ ਹੈ। ਤੇ ਡੀਸੀ ਸਾਹਿਬ ਨਾਲ ਵੀ, ਸਾਡੇ ਐਸਡੀਐਮ ਸਾਹਿਬ ਵੀ ਬੈਠੇ ਨੇ, ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰੀ ਬੈਠੀ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਇੱਥੇ ਮੌਜੂਦ ਹੈ। ਸੋ ਸਾਰਿਆਂ ਨਾਲ ਰਾਏ ਕਰਕੇ ਇਹ ਜਿਹੜਾ ਇਸ ਸਮੱਸਿਆ ਨੂੰ ਵੀ ਇਸ ਦਾ ਜਿਹੜਾ ਜਲਦੀ ਹੱਲ ਕੱਢਿਆ ਜਾਏਗਾ।
ਸਰ, ਮੁਕੇਰੀਆਂ ਜਿਹੜਾ ਹੈਗਾ ਨਾ, ਫੰਡਾਂ ਦੀ ਘਾਟ ਕਰਕੇ ਬੜੀਆਂ ਸਮੱਸਿਆਵਾਂ ਹੈਗੀਆਂ ਸਰ। ਐਮਪੀ ਫੰਡ ਦੀ ਸਰ, ਉਹ ਤੁਸੀਂ ਐਮਪੀ ਫੰਡ 'ਚ ਦਿਓ ਸਰ ਮੁਕੇਰੀਆਂ ਨੂੰ ਕੁਝ ਨਾ ਕੁਝ ਸਰ। ਪਹਿਲਾਂ ਜਿਹੜੀ ਪਾਰਸ਼ੈਲਿਟੀ ਹੋ ਰਹੀ ਸੀ ਸਰ।
ਇਹ ਹੋ ਨਹੀਂ ਹੁੰਦੀ।
ਹੋ ਰਹੀ ਸੀ।
ਆਪਾਂ ਬੈਠੇ ਹਾਂ।
ਸਾਡਾ ਦੇਖੋ, ਇੱਕ ਤਾਂ ਫਾਈਨਾਂਸ ਕਮਿਸ਼ਨ ਦੀ ਜਿਹੜੀ ਇੱਕ ਪੂਰੀ ਪ੍ਰੋਪਰ ਕੇਂਦਰ ਸਰਕਾਰ ਵੱਲੋਂ ਜਿਹੜੀ ਉਹ ਟੀਮ ਆਈ ਹੋਈ ਹੈ ਔਰ ਉਸ ਦੇ ਤਹਿਤ ਜਿਹੜੇ ਪ੍ਰੋਪਰ ਸਰਵੇਜ਼ ਹੋ ਰਹੇ ਨੇ, ਸਾਡੇ ਟੈਕਸਸ ਦੇ ਹਿਸਾਬ ਨਾਲ ਸਾਨੂੰ ਫੰਡਸ ਮਿਲਣਗੇ। ਪਰ ਮੈਨੂੰ ਇਹ ਪੂਰੀ ਉਮੀਦ ਹੈ ਕਿ ਮੁਕੇਰੀਆਂ ਨੂੰ, ਜਿਸ ਤਰ੍ਹਾਂ ਮੁਲਤਾਨੀ ਜੀ ਵੀ ਕਹਿ ਰਹੇ ਆ, ਮੁਕੇਰੀਆਂ ਨੂੰ ਬਹੁਤ ਫੰਡਸ ਮਿਲੇ ਆ, ਪਿਛਲੀ ਵਾਰ ਵੀ ਮਿਲੇ ਆ ਤੇ ਇਸ ਵਾਰ ਵੀ ਬਹੁਤ ਫੰਡਸ ਜਿਹੜੇ ਉਹ ਮਿਲਣ ਜਾ ਰਹੇ ਆ। ਸੋ ਮੁਕੇਰੀਆਂ ਦਾ ਵਿਕਾਸ ਜਿਹੜਾ ਉਹ ਸਾਡੀ ਬਿਲਕੁਲ ਤਰਜੀਹਾਂ ਤੇ ਹੋਏਗਾ। ਸੋ ਸਭ ਜ਼ਿਆਦਾ ਵਿਕਾਸ ਕੀਤਾ ਜਾਏਗਾ ਔਰ ਮੁਲਤਾਨੀ ਜੀ ਜਿਸ ਤਰ੍ਹਾਂ ਉਹਨੇ ਦੱਸਿਆ ਕਿ ਫੰਡਸ ਦੀ ਜਿਹੜੀ ਉਹ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਜਿਸ ਤਰ੍ਹਾਂ ਐਮਪੀ ਲੈਡ ਫੰਡ ਦੀ ਗੱਲ ਕੀਤੀ ਹੈ ਤੇ ਉਹ ਵੀ ਜਿੰਨਾ ਵੀ ਡਿਮਾਂਡ ਕਰਨਗੇ, ਜਿੱਥੇ ਵੀ ਰਿਕੁਆਇਰਡ ਹੋਏਗਾ, ਐਮਪੀ ਲੈਡ ਫੰਡ ਵੀ ਜਿਹੜਾ ਉਹ ਬਿਲਕੁਲ ਦਿੱਤਾ।
ਅੱਜ ਦੀ ਜਿਹੜੀ ਇਕੱਤਰਤਾ ਕਿਸ ਮੰਤਵ ਨੂੰ ਲੈ ਕੇ ਪਬਲਿਕ ਇੱਥੇ?
ਅੱਜ ਦੀ ਇਕੱਤਰਤਾ ਉਚੇਚੇ ਤੌਰ ਤੇ ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਹੈ, ਉਹਨਾਂ ਨੂੰ ਲੈ ਕੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨਾਂ ਨੂੰ ਸੈਂਸਿਟਾਈਜ਼ ਕਰਨਾ, ਉਹਨਾਂ ਨੂੰ ਉਸ ਤੋਂ ਜਾਗਰੂਕ ਕਰਾਉਣਾ ਤੇ ਉਹਨਾਂ ਦਾ ਹੱਲ ਕਰਨਾ ਜਿਹੜਾ ਅੱਜ ਦਾ ਸਾਡਾ ਮੁੱਖ ਮੁੱਦਾ ਹੈ।
ਜੇ ਕਿਤੇ ਅਸੀਂ ਗੱਲ ਕਰੀਏ, ਜੰਗਲਾਤ ਮਹਿਕਮੇ ਵੱਲੋਂ ਬੜੀ ਖੈਰਾਂ ਦੇ ਬੂਟੇ ਬੜੇ ਚੋਰੀ ਨਾਲ ਵਢਾ ਰਹੇ ਆ, ਪਰ ਪੰਜਾਬ ਸਰਕਾਰ ਵੱਡਾ ਝੋਨਾ ਲੱਗ ਤੇ ਹਾਂਜੀ ਨਾ ਕੋਈ ਕਾਰਵਾਈ।
ਨਹੀਂ, ਬਿਲਕੁਲ ਤੁਹਾਡੀ ਜਿਹੜੀ ਇਹ ਗੱਲ ਹੈ, ਇਹਨੂੰ ਆਪਾਂ ਬਿਲਕੁਲ ਇਨਵੈਸਟੀਗੇਟ ਕਰਾਂਗੇ। ਸਾਡੇ DFOs, concerned DFOs, even concerned minister ਸਾਹਿਬ ਨਾਲ ਵੀ ਗੱਲ ਕਰਾਂਗੇ। ਜੇਕਰ ਬਿਲਕੁਲ ਤਰੁੱਟੀਆਂ ਪਾਈਆਂ ਗਈਆਂ ਤੇ ਸਖਤ ਕਾਰਵਾਈ ਕਰਾਂਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਅੱਜ ਸਾਡੇ ਨਵੇਂ ਚੁਣੇ ਗਏ ਐਮਪੀ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਚੋਣ ਹੋਣ ਤੋਂ ਬਾਅਦ ਪਹਿਲੀ ਵਾਰੀ ਮੁਕੇਰੀਆਂ ਵਿੱਚ ਆਏ ਨੇ। ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ, ਸਾਰੇ ਹਲਕੇ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ, welcome ਕਹਿਣਾ। ਅੱਜ ਉਹ ਇੱਥੇ ਸਪੈਸ਼ਲ ਤੌਰ ਤੇ ਮੁਕੇਰੀਆਂ ਹਲਕੇ ਦੀ ਜਨਤਾ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆ ਨੂੰ ਹੱਲ ਕਰਨ ਵਾਸਤੇ ਪਹੁੰਚੇ ਨੇ ਔਰ ਮੈਂ ਸਮਝਦਾ ਕਿ ਇਹ ਬਹੁਤ ਚੰਗੀ ਪਹਿਲ ਕਦਮੀ ਹੈ ਔਰ ਇਹ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਇੱਥੇ ਮੁਕੇਰੀਆਂ ਹਲਕੇ ਵਿੱਚ ਆਉਂਦੇ ਰਹਿਣਗੇ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਰਹਿਣਗੇ ਔਰ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਰਹਿਣਗੇ। Thank you very much.